ਕੀ ਹਾਲ ਚਾਲ ਆ? ਤੇ ਬਾਕੀ ਬਈ ਅੱਜ ਕੱਲ ਹੁਣ ਤੁਹਾਨੂੰ ਪਤਾ ਹੀ ਆ ਹਨਾ, ਜੰਗ ਦਾ ਮਾਹੌਲ ਆ ਜਿਹੜਾ ਬਣਿਆ ਹੋਇਆ। ਤੇ ਸਵੇਰੇ ਇੱਕ ਬਈ ਸਾਡੇ ਏਰੀਏ ਦੇ ਵਿੱਚ ਧਮਾਕਾ ਹੋਇਆ ਤੇ ਸਾਡਾ ਏਰੀਆ ਪੈਂਦਾ ਗਾ ਬਰਨਾਲਾ। ਬਰਨਾਲੇ ਦੇ ਨਾਲ ਇੱਕ ਪਿੰਡ ਠੀਕਰੀਵਾਲ ਦੇ ਨਾਲ ਏਅਰ ਫੋਰਸ ਦਾ ਅੱਡਾ ਗਾ। ਉੱਥੇ ਬਈ ਬਹੁਤ ਵੱਡਾ ਜਿਹੜਾ ਬਲਾਸਟ ਹੈਗਾ ਜਿਹੜਾ ਹੋਇਆ ਸਵੇਰੇ ਸਵੇਰੇ, 8 ਵਜੇ ਦਾ ਟਾਈਮ ਸੀ। ਇੰਨੀ ਜ਼ੋਰ ਦੇ ਨਾਲ ਬਲਾਸਟ ਹੋਇਆ, ਘੱਟੋ ਘੱਟ 14-15 ਕਿਲੋਮੀਟਰ ਤੇ ਸਾਡਾ ਪਿੰਡ ਹੈਗਾ ਤੇ ਬਹੁਤ ਵੱਡਾ ਬਲਾਸਟ ਹੋਇਆ ਬਈ। ਤੇ ਬਾਕੀ ਬਈ ਹੁਣ Pakistan ਤੇ ਇੰਡੀਆ ਦੀ ਦੇਖੋ ਪੂਰੀ ਜੰਗ ਦੀ ਤਿਆਰੀ ਆ ਤੇ ਸਾਰਿਆਂ ਨੂੰ ਹੀ ਪਤਾ ਹੈਗਾ। ਬਾਕੀ ਸੋਸ਼ਲ ਮੀਡੀਆ ਤੇ ਆਈ ਜਾਂਦਾ ਹਨਾ ਵੀ ਇੱਧਰ ਇੰਨੀਆਂ ਮਝੈਲਾਂ ਸਿੱਟਤੀਆਂ, ਉੱਧਰ ਇੰਨੀਆਂ ਸਿੱਟਤੀਆਂ। ਹੋ ਸਕਦਾ ਸਵੇਰੇ ਇੱਥੇ ਡਿੱਗੀ ਹੋਵੇ ਯਾਰ, ਕੋਈ ਪਤਾ ਨਹੀਂ ਹੈਗਾ ਹਨਾ। ਤੇ ਅੰਦਰੋਂ ਕੋਈ ਖਬਰ ਨਹੀਂ ਆਈ ਹੈਗੀ ਏਅਰ ਫੋਰਸ ਦੇ ਅੱਡੇ ਦੇ ਅੰਦਰੋਂ, ਤੇ ਉਹਦਾ ਕੋਈ ਪਤਾ ਨਹੀਂ ਲੱਗਿਆ ਵੀ ਕੀ ਹੋਇਆ ਹਨਾ, ਕੀ ਨਹੀਂ ਹੋਇਆ ਅੰਦਰ। ਤੇ ਉੱਥੇ ਇਹ ਨਹੀਂ ਪਤਾ ਕੋਈ ਜ਼ਖਮੀ ਹੋਇਆ ਨਾ ਹੋਇਆ, ਉਹਦੇ ਬਾਰੇ ਕੁਝ ਵੀ ਨਹੀਂ ਪਤਾ ਲੱਗਿਆ। ਧਮਾਕਾ ਹੋਇਆ ਬਈ ਸਵੇਰੇ 8 ਵਜੇ ਦਾ ਟਾਈਮ ਸੀਗਾ, ਬਹੁਤ ਵੱਡਾ ਜ਼ੋਰ ਨਾਲ ਹੋਇਆ ਧਮਾਕਾ। ਤੇ ਬਾਕੀ ਬਈ ਮਾਹੌਲ ਹੈਗਾ ਖਰਾਬ ਤੇ ਰਾਤ ਨੂੰ ਤੁਸੀਂ ਲਾਈਟਾਂ ਲੂਟਾਂ ਬਈ ਬੰਦ ਕਰਕੇ ਰੱਖਿਆ ਕਰੋ। ਹੁਣ ਜਿੰਨੇ ਬਾਰਡਰ ਦੇ ਏਰੀਏ ਨੇ ਸਾਰਿਆਂ ਤੇ ਲਾਈਟਾਂ ਬੰਦ ਨੇ, ਆਪਣੇ ਪਿੰਡਾਂ ਦੇ ਵਿੱਚ ਵੀ ਰੱਖਿਆ ਕਰੋ। ਕਈ ਵਾਰੀ ਮਝੈਲ ਆਉਂਦੀ ਆ ਨਾ, ਉਹ ਲਾਈਟ ਦੇ ਚਾਨਣ ਨਾਲ ਕਹਿੰਦੇ ਆ ਵੀ ਕੋਈ ਕਨੈਕਸ਼ਨ ਆ ਉਹਦਾ ਸ਼ਾਇਦ ਵੀ ਡਿੱਗ ਸਕਦੀ ਆ। ਆ ਬਹੁਤ ਇੱਧਰ ਆਪਣੇ ਜੰਮੂ ਕਸ਼ਮੀਰ 'ਚ ਤਾਂ ਹੈਗਾ ਹੀ ਹੈਗਾ, ਤੁਹਾਨੂੰ ਪਤਾ ਹੀ ਆ, ਉੱਥੇ ਤਾਂ ਡਿੱਗੀਆਂ ਡੁੱਗੀਆਂ ਵੀ ਹੈਗੀਆਂ ਨੇ ਮਝੈਲਾਂ। ਆਪਣੇ ਪੰਜਾਬ ਦੇ ਵਿੱਚ ਵੀ ਕੁਝ ਪਿੰਡ ਹੈਗੇ ਆ, ਉੱਥੇ ਵੀ ਡਿੱਗੀਆਂ ਨੇ। ਤੇ ਬਾਕੀ ਆਪਣੇ ਨਾ ਆ ਮਜ਼ਾਕ ਨਾ ਕੋਈ ਆ ਬਣਾਇਓ ਵੀ ਹਨਾ, ਵੀ ਇਹਦਾ ਕੀ ਪਤਾ ਇੱਥੇ ਕਿਹੜਾ ਬੰਬ ਆਉਣਾ, ਕਿਹੜੀ ਮਝੈਲ ਆਉਣੀ ਆ। ਇੱਥੇ ਬਾਈ ਕੋਈ ਐ ਮੰਨ ਕੇ ਚੱਲੋ ਕੁਛ ਪੁੱਛ ਕੇ ਨਹੀਂ ਆਉਣਾ ਹੈਗਾ। ਜਦੋਂ ਆਉਣਾ ਗਾ, ਕਿਸੇ ਨੇ ਪੁੱਛ ਕੇ ਨਹੀਂ ਬੰਬ ਸਿੱਟਣਾ, ਕਿਸੇ ਨੇ ਮਝੈਲ ਪੁੱਛ ਕੇ ਨਹੀਂ ਸਿੱਟਣੀ। ਇਹ Pakistan ਦਾ ਕੋਈ ਪਤਾ ਨਹੀਂ ਹੁੰਦਾ ਯਾਰ, ਇਹਨਾਂ ਤੇ ਕੋਈ ਭਰੋਸਾ ਨਹੀਂ ਲੋਕਾਂ ਦਾ ਵੀ ਇਹ ਕਦੋਂ ਮੰਨ ਲਓ ਵੀ ਵਾਰ ਕਰਨ। ਇਹ ਤਾਂ ਇਹ ਕਹਿੰਦੇ ਕੁਛ ਹੋਰ ਹੁੰਦੇ ਆ ਤੇ ਕਮਾਉਂਦੇ ਕੁਛ ਹੋਰ ਹੁੰਦੇ ਆ। ਤਾਂ ਬਾਈ ਰਾਤ ਨੂੰ ਅਵੇਅਰ ਰਿਹਾ ਕਰੋ, ਕੋਈ ਪਤਾ ਨਹੀਂ ਹੁੰਦਾ ਗਾ ਤੇ ਕਦੋਂ ਧਮਾਕਾ ਹੋ ਜਾਣਾ। ਤੇ ਇਹੋ ਜਿਹੇ ਮੰਨ ਲਓ ਉਹਨਾਂ ਕੋਲੇ ਵੀ ਬੰਬ ਹੈਗੇ ਆ ਹਨਾ, ਬਹੁਤ ਰੇਂਜ ਤੱਕ ਵੀ ਮਤਲਬ ਸਿੱਟ ਸਕਦੇ ਆ। ਤੇ ਇਹਦਾ ਕੋਈ ਪਤਾ ਨਹੀਂ ਕੀ ਹੋ ਜਾਣਾ, ਕੀ ਨਹੀਂ ਹੋਣਾ। ਤੇ ਬਾਕੀ ਆ ਮਜ਼ਾਕ ਨਾ ਬਣਾਇਆ ਕਰੋ, ਕਈ ਵਾਰੀ ਪਤਾ ਹੀ ਨਹੀਂ ਹੁੰਦਾ ਕਿੱਧਰੋਂ ਕੀ ਕੁਛ ਆ ਜਾਣਾ ਗਾ। ਆ ਡਿੱਗਦੀਆਂ ਹੀ ਨੇ ਪਿੰਡਾਂ ਦੇ ਵਿੱਚ, ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੀ ਹੋ। ਤੇ ਬਾਕੀ ਬਈ ਰਾਤ ਨੂੰ ਥੋੜਾ ਜਿਹਾ ਬਸ ਸੰਚੇਤ ਰਿਹਾ ਕਰੋ। ਤੇ ਬਾਕੀ ਆਪਣੀ ਵੀਡੀਓ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਕਰਿਓ।